ਵਾਪਰੇ, ਕਿਵੇਂ ਵਾਪਰੇ ਜੀ?
ਵੀਰੇ, ਮੈਂ ਦਿੱਲੀ ਤੋਂ ਆ ਰਿਹਾ ਸੀਗਾ ਬਿਲਾਸਪੁਰ, ਜਦੋਂ ਮੇਰੇ ਮੂਹਰੇ ਫੋਰਚੂਨਰ ਲੱਗੀ ਆ, ਉਹਨਾਂ ਨੇ ਮੇਰੇ ਪਿੱਛਾ ਕਰਕੇ ਤੇ ਮੂਹਰੇ ਰੋੜੇ ਸਿੱਟੇ ਹੋਏ ਸੀ, ਬਟ ਉਹਨਾਂ ਪੱਥਰ ਉਹਦੇ ਬਰਾਬਰ ਮੇਰੀ ਗੱਡੀ ਭੰਨ ਤੋੜ ਕਰਕੇ ਤੇ ਲੁੱਟ ਖੋਹ ਕੀਤੀ।
ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਬਸ ਜੋ ਜੀ ਉਹਨਾਂ ਨੂੰ ਜਿਹੜੇ ਉਹਨਾਂ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਕੋਈ ਪਕੜ ਕੀਤਾ ਜਾਵੇ।
ਹੋਰ ਬੋਲ ਦਿਓ ਇੱਕ।
ਇਹ ਰਾਤ ਦਿੱਲੀ ਤੋਂ ਆਉਂਦਾ ਸੀਗਾ ਤੇ ਜਦੋਂ ਇੱਥੇ ਬਲਾਸਪੁਰ ਦੇ ਮੋੜ ਤੇ ਆਇਆ ਤੇ ਇੱਥੋਂ ਇੱਕ ਫਾਰਚੂਨਰ ਗੱਡੀ ਇਹਦੇ ਮੂਹਰੇ ਲੱਗ ਗਈ। ਮੂਹਰੇ ਲਾ ਕੇ ਜਦੋਂ ਇਹ ਪੁਲ ਕ੍ਰਾਸ ਕੀਤਾ ਤੇ ਗਾਂਹ ਪੱਥਰ ਰੱਖੇ ਹੋਏ ਸੀ, ਉੱਥੇ ਜਾ ਕੇ ਇਹਦੇ ਮੂਹਰੇ ਲਾ ਕੇ ਗੱਡੀ ਇਹਦੀ ਰੋਕ ਲਈ। ਰੋਕਣ ਸਾਰ ਉਹਨਾਂ ਨੇ ਭੰਨ ਤੋੜ ਕੀਤੀ ਆ। NRI ਸਵਾਰੀ ਸੀ, ਇਹਨੂੰ ਥੱਲੇ ਸਿੱਟ ਕੇ ਇਹਦਾ ਸਾਰਾ ਕੁਝ ਕੱਢ ਲਿਆ। NRI ਸਵਾਰੀ ਸੀਗੀ ਜਿਹੜੀ, ਉਹਦਾ ਜੋ ਕੁਛ ਪਾਏ ਸੋਨਾ ਸੱਪਾ ਉਹਦਾ ਉਹ ਲਾਹ ਲਿਆ। ਕੁੱਟ ਕੇ ਪੂਰਾ ਤਸੱਲੀ ਦੇ ਨਾਲ ਇਹ ਗਏ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਾ ਹੋਵੇ।
ਪਰਸੋਂ ਰਾਤ ਨੂੰ ਕਰੀਬ 11:30 ਵਜੇ ਦਸ਼ਮੇਸ਼ ਸਕੂਲ ਦੇ ਨੇੜੇ ਬਦਨੀ ਕਲਾਂ ਏਰੀਆ ਦੇ ਵਿੱਚ ਹੀ ਇੱਕ NRI ਪਰਿਵਾਰ, उन्होंने दिल्ली से ਜੋ ਟੈਕਸੀ ਲਗਾ ਕੇ ਆਪਣੇ ਪਿੰਡ ਵੱਲ, ਘਰ ਵੱਲ ਆ ਰਿਹਾ ਸੀ। ਦਸ਼ਮੇਸ਼ ਕਾ ਸਕੂਲ ਦੇ ਨੇੜੇ ਇੱਕ ਫਾਰਚੂਨਰ ਗੱਡੀ ਆਇਆ, ਉਹਦੀ ਨੰਬਰ PB 02 1120 ਫੜਿਆ ਗਿਆ ਹੈ। ਉਹ ਗੱਡੀ ਵਿੱਚ 6 ਨੌਜਵਾਨ ਮੁੰਡੇ ਮੂੰਹ ਬੰਨ੍ਹ ਕੇ ਆਏ ਹਨ ਔਰ ਇਹਨਾਂ ਦੇ ਗਾੜੀ ਦੇ ਮੂਹਰੇ ਆ ਕੇ ਗਾੜੀ ਲਗਾ ਕੇ ਉਹਨਾਂ ਨੂੰ ਧਮਕੀ ਦੇ ਕੇ ਔਰ ਬੇਸਕਾਲ ਦਿਖਾ ਕੇ ਉਹਨਾਂ ਤੋਂ ਚੈਨੀ, ਇੱਕ ਮੋਬਾਈਲ ਫੋਨ ਔਰ ਇੱਕ ਸੈਮਸੰਗ ਦਾ ਟੈਬ ਔਰ ਡਰਾਈਵਰ ਤੋਂ ਕਰੀਬ 20,000 ਖੋਹ ਕਰਕੇ ਲੈ ਗਏ ਹੈ। ਇਹ ਸਾਨੂੰ ਰਾਤ ਨੂੰ ਜਦੋਂ ਇਤਲਾਹ ਮਿਲੀ ਹੈ, ਇਮੀਡੀਏਟਲੀ DSP Nihal Singh ਵਾਲੇ हैं और ਆਫੀਸਰਸ मौका पर पहुंच गए हैं। इस केस के इस घटना के बारे में ਅਸੀਂ ਅਨਨੋਨ के ऊपर पर्चा दर्ज कर लिए हैं और तफ्तीश चल रही है। ਤਫਤੀਸ਼ ਦੇ ਵਿੱਚ ਹੀ आज और ਜੋ ਪਿਛਲੇ ਕੱਲ ਜੋ ਤਫਤੀਸ਼ ਕੇ ਮੈਂ ਸਾਨੂੰ ਜਿਹੜਾ ਖੋਹ ਹੋਈ ਹੈ, ਮੋਬਾਈਲ ਫੋਨ ਬਰਾਮਦ ਹੋ ਗਈ ਹੈ ਔਰ उन्होंने ਸੜਕ ਤੇ ਕਿਸੇ ਗਾਂਵ ਦੇ ਨੇੜੇ ਸੜਕ ਦੇ ਕਿਨਾਰੇ 'ਚ ਉਹਨਾਂ ਨੇ ਸੁੱਟ ਕੇ ਚਲੇ ਗਏ ਨੇ।
ਪੱਥਰ ਰੱਖੇ ਗਏ ਸੀ ਹਾਈਵੇ ਤੇ ਸਰ?
हाँ, वो ले गए हैं और ਫਰਦਰ ਇਨਵੈਸਟੀਗੇਸ਼ਨ ਕੀ ਫਿਲਹਾਲ ਸਾਡੇ ਟੀਮ ਨੇੜੇ ਅਗਲੀ 3-4 ਪਿੰਡ CCTV ਜੇ ਟ੍ਰਾਇਲ ਫਾਲੋ ਅਪ ਕਰਕੇ ਪਹੁੰਚ ਗਏ हैं और ਸਾਨੂੰ ਉਮੀਦ ਹੈ ਇਹ ਕੇਸ ਜਲਦੀ ਟਰੇਸ ਹੋ ਸਕਦੀ ਹੈ, तो ਮੋਸਟਲੀ ਅਸੀਂ ਟਰੇਸ ਕਰਾ ਦੇਂਗੇ ਸ਼ਾਰਟਲੀ, ਫਿਰ ਅਸੀਂ ਤੁਹਾਨੂੰ ਦੱਸ ਦਾਂਗੇ।
ਕਿੰਨੇ ਬੰਦੇ ਸੀ?
कितने लोग आ रहे थे उस
ਉਹਦੇ ਵਿੱਚ ਚਾਰ ਲੋਕ ਸੀਗੀ ਡਰਾਈਵਰ ਦੇ ਇਲਾਵਾ, ਦੋ ਤੋਂ ਹਸਬੈਂਡ ਐਂਡ ਵਾਈਫ ਹੈ ਔਰ ਉਹਨਾਂ ਦੀ ਇੱਕ ਮਾਈਨਰ ਕੁੜੀ ਹੈ ਔਰ ਉਹਨਾਂ ਦਾ ਬੇਟਾ ਜੋ ਇੱਥੇ ਰਹਿੰਦਾ ਹੈ, ਉਹ ਉਹਨਾਂ ਨੂੰ ਪਿਕਅਪ ਕਰਨ ਲਈ ਦਿੱਲੀ ਗਏ ਸੀ, ਉਹ ਨਾਲ ਸੀਗਾ। ਟੋਟਲ ਇਹ ਫੈਮਿਲੀ ਵਿੱਚ ਚਾਰ ਬੰਦੇ ਨੇ, ਡਰਾਈਵਰ ਐਕਸਟਰਾ ਹੈ ਵੱਖਰੇ, ਪੰਜ ਜਾਣੇ ਸੀ ਔਰ ਜੋ ਇਨੋਵਾ ਫਾਰਚੂਨਰ ਗੱਡੀ 'ਚ ਟੋਟਲ 6 ਲੋਕ ਆਏ ਹੈ। ਫਿਰ ਇਹਨਾਂ ਦੇ ਉੱਤੇ ਕੋਈ ਹੋਈ ਹੈ, ਤੂ ਤੂ ਮੈਂ ਮੈਂ ਬੋਲ ਬੁਲਾਰਾ ਹੋਈ ਹੈ, ਲੜਾਈ ਵੀ ਹੋਈ ਹੈ ਔਰ ਇਹਨਾਂ ਦੀ ਠੀਕ ਠਾਕ ਹੈ ਕੰਡੀਸ਼ਨ ਇਹਨਾਂ ਦੀ ਔਰ ਤਫਤੀਸ਼ ਚੱਲ ਰਹੀ ਹੈ।
ਪ੍ਰਾਇਮਰੀ ਇਨਵੈਸਟੀਗੇਸ਼ਨ ਪਤਾ ਲੱਗਿਆ ਸਰ, ਕੋਈ ਮਿਲੀ ਭੁਗਤ ਤਾਂ ਨਹੀਂ ਸੀਗੀ? ਕਿਉਂਕਿ
ਇਹ ਇਸੀ ਸਟੇਜ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਨਹੀਂ ਕਰ ਪਾਉਂਗਾ। ਸਾਡੇ ਕੋਲ ਕੁਝ ਅੱਛੀ ਅੱਛੀ ਲੀਡਸ ਮਿਲੇ ਹੋਏ ਹੈ ਇਸ ਕੇਸ ਦੇ ਵਿੱਚ ਹੀ। ਸਾਡੇ ਟੀਮ ਲੱਗੇ ਹੋਏ हैं ਦਿਨ ਰਾਤ को, ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਇਸ ਬ੍ਰੇਕ ਕਰਵਾ ਲਾਂਗੇ।